ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਜਲੰਧਰ ਦੇ ਸ਼ਹਿਰ ਦੇ ਬਹੁਤ ਹੀ ਸਤਿਕਾਰਯੋਗ ਸਾਥੀਓ, ਭੈਣੋ, ਮਾਤਾਓ, ਬਜ਼ੁਰਗੋ, ਛੋਟੇ ਬੱਚਿਓ, ਸਭ ਤੋਂ ਪਹਿਲਾਂ ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਜਿਹੜਾ ਸ਼ਹਿਰ ਦਾ ਆਪਾਂ ਰੋਡ ਸ਼ੋਅ ਰੱਖਿਆ ਸੀਗਾ, ਅੱਜ ਤੁਸੀਂ ਸਿੱਧ ਕਰ ਦਿੱਤਾ। ਜੋ ਕਾਂਸ਼ੀ ਰਾਮ ਸਾਹਿਬ ਕਹਿੰਦੇ ਹੁੰਦੇ ਸੀਗੇ, ਉਹ ਅੱਜ ਤੁਸੀਂ ਕਰਕੇ ਦਿਖਾ ਦਿੱਤਾ। ਆਉਣ ਵਾਲਾ ਸਮਾਂ ਜਿਹੜਾ ਤੁਹਾਡਾ, ਅੱਜ ਜਿਹੜੇ ਤੁਹਾਡੇ ਵਿਰੋਧੀਆਂ ਨੂੰ ਤਕਰੀਬਨ ਤੁਹਾਡੀ ਤਾਕਤ ਦਾ ਪਤਾ ਲੱਗ ਗਿਆ। ਜਦੋਂ ਅਸੀਂ ਹਰ ਵਿਧਾਨ ਸਭਾ ਵਿੱਚ ਜਾਂਦੇ ਹਾਂ ਤੇ ਤਕਰੀਬਨ ਨਵਾਂ ਜਿਹੜਾ ਸਾਨੂੰ ਗੱਲ ਸੁਣਨ ਲਈ ਮਿਲਦੀ ਆ ਤੇ ਜਿੱਤ ਤੁਹਾਡੀ ਯਕੀਨੀ ਆ। ਅੱਜ ਆਪਾਂ ਸਾਰੇ ਨੌਜਵਾਨ ਸਾਥੀਆਂ ਨੇ ਸਹਿਯੋਗ ਦਿੱਤਾ, ਮਿਹਨਤ ਕੀਤੀ। ਪਹਿਲੀ ਤਰੀਕ ਤੱਕ ਜਿੰਨਾ ਚਿਰ ਵੋਟ ਨਹੀਂ ਪੈਂਦੀ, ਆਪਾਂ ਇਕੱਲੇ ਇਕੱਲੇ ਬੂਥ ਤੇ, ਇਕੱਲੇ ਇਕੱਲੇ ਪਿੰਡ ਵਿੱਚ ਆ ਕੇ ਸਾਰਿਆਂ ਨੇ ਇਸੇ ਤਰ੍ਹਾਂ ਪਹਿਰਾ ਦੇਣਾ ਹੋਵੇ ਵੀ ਆਪਾਂ ਰੋਡ ਸ਼ੋਅ ਕਰ ਲਿਆ, ਆਪਣੀ ਤਾਕਤ ਦੂਜਿਆਂ ਨੂੰ ਦਿਖਾ ਦਿੱਤੀ, ਆਪਾਂ ਘਰ ਜਾ ਕੇ ਫੇਰ ਸੌ ਜਾਈਏ। ਅੱਜ ਜਾਗਣ ਦਾ ਸਮਾਂ। ਜਾਂ ਕਾਂਸ਼ੀ ਰਾਮ ਕਹਿੰਦੇ ਹੁੰਦੇ ਸੀਗੇ, ਇਲੈਕਸ਼ਨ ਤੇ 25 ਦਿਨ ਜਿਹੜਾ ਬੰਦਾ ਜਾਗ ਕੇ ਕੱਟ ਗਿਆ, ਉਹ ਇਲੈਕਸ਼ਨ ਜਿਹੜਾ ਜਿੱਤ। ਜਿੰਨਾ ਚਿਰ ਆਪਣੇ ਪੋਲਿੰਗ ਬੂਥ ਤੇ ਜਾ ਕੇ ਪੋਲ ਨਹੀਂ ਹੁੰਦੀ, ਓਨਾ ਚਿਰ ਆਪਾਂ ਸਾਰਿਆਂ ਨੇ ਟਿਕ ਕੇ ਨਹੀਂ ਬਹਿਣਾ। ਇਸ ਕਰਕੇ ਅੱਜ ਦੇ ਜੋ ਹਾਲਾਤ ਆ, ਦੂਜੀਆਂ ਪਾਰਟੀਆਂ ਨੇ ਸਾਰੇ ਕੈਂਡੀਡੇਟ ਇੱਕ ਦੂਜੇ ਤੋਂ ਮੰਗ ਕੇ ਉਧਾਰੇ ਲਏ ਆ। ਤੁਹਾਡੇ ਕੋਲ ਆਪਣਾ ਕੈਂਡੀਡੇਟ ਆ, ਆਪਣਾ ਝੰਡਾ ਆ, ਆਪਣਾ ਡੰਡਾ ਆ, ਕੈਂਡੀਡੇਟ ਤੁਹਾਡਾ ਆਪਣਾ ਆ। ਅੱਜ ਦੂਜੀਆਂ ਪਾਰਟੀਆਂ ਦੇ ਮੂੰਹ ਤੇ ਲੋਕ ਜਦ ਜਾਂਦੇ ਆ ਤੇ ਥੁੱਕਦੇ, ਉਹਨਾਂ ਕੈਂਡੀਡੇਟਾਂ ਨੂੰ ਪੁੱਛਦੇ ਆ ਬਈ ਕੱਲ੍ਹ ਤੂੰ ਆਮ ਆਦਮੀ ਪਾਰਟੀ ਵੱਲੋਂ ਵੋਟ ਮੰਗਣ ਆਇਆ ਸੀਗਾ, ਅੱਜ ਬੀਜੇਪੀ ਵੱਲੋਂ ਮੰਗਣ ਆਇਆ। ਜੇ ਕਾਂਗਰਸ ਵਾਲੇ ਜਾਂਦੇ ਆ ਤੇ ਉਹ ਕਾਂਗਰਸ ਵਾਲਿਆਂ ਨੂੰ ਪੁੱਛਦੇ ਆ ਬਈ ਅੱਗੇ ਤੂੰ ਕੱਲ੍ਹ ਕਾਂਗਰਸ ਲਈ ਮੰਗਣ ਆਇਆ ਸੀਗਾ, ਅੱਜ ਅਕਾਲੀ ਦਲ ਕੋਲੋਂ ਵੋਟ ਮੰਗਣ ਆਇਆ, ਅਕਾਲੀ ਦਲ ਦਾ ਕੈਂਡੀਡੇਟ ਬਣ ਕੇ ਵੋਟ ਮੰਗਣ ਆਇਆ। ਤਕਰੀਬਨ ਇਹੋ ਜਿਹੇ ਹਾਲਾਤਾਂ ਨੂੰ ਦੇਖਦੇ ਆਪਾਂ ਨੂੰ ਸਾਰਿਆਂ ਨੂੰ ਕੱਲੇ ਕੱਲੇ ਬੂਥ ਤੇ ਜਾ ਕੇ, ਕੱਲੇ ਕੱਲੇ ਘਰ ਦੇ ਵਿੱਚ ਪਹਿਰਾ ਦੇ ਕੇ, ਜਿਹੜੀ ਆਉਣ ਵਾਲੀ 4 ਤਰੀਕ ਨੂੰ ਆ, ਆਪਾਂ ਜਿਹੜਾ ਆਪਣੇ ਹੱਕ ਦੇ ਵਿੱਚ ਵੋਟ ਪਾ ਕੇ ਬਲਵਿੰਦਰ ਕੁਮਾਰ ਨੂੰ ਇੱਥੋਂ ਐਮਪੀ ਬਣਾ ਕੇ ਭੇਜੀਏ, ਕਿਉਂਕਿ ਜੇ ਐਮਪੀ ਬਣਾ ਕੇ ਭੇਜਾਂਗੇ ਤੇ ਦੇਸ਼ ਦੀ ਪ੍ਰਧਾਨ ਮੰਤਰੀ ਤਾਂਹੀਓ ਭੈਣ ਕੁਮਾਰੀ ਮਾਇਆਵਤੀ ਬਣੂਗੀ। ਇਸ ਕਰਕੇ ਬਹੁਤ ਜ਼ਰੂਰੀ ਆ, ਜਿਹੜੀ ਤੁਹਾਡੀ ਇੱਕ ਇੱਕ ਵੋਟ ਬਲਵਿੰਦਰ ਕੁਮਾਰ ਨੂੰ ਪਾਈ ਹੋਈ, ਉਹ ਭੈਣ ਕੁਮਾਰੀ ਮਾਇਆਵਤੀ ਜੀ ਦੇ ਖਾਤੇ ਜਾਣੀ ਆ। ਜਿਹੜੇ ਲੋਕ ਦੂਜੀਆਂ ਪਾਰਟੀਆਂ ਨੂੰ ਵੋਟ ਪਾਉਂਦੇ ਆ, ਉਹਨਾਂ ਦੀ ਵੋਟ ਪਾਈ ਉਹਨਾਂ ਦੇ ਖਾਤੇ ਜਾਣੀ ਆ। ਆਪਾਂ ਨੂੰ ਇੱਕੋ ਹੀ ਇੱਕ ਆਪਣਾ ਜਿਹੜਾ ਚੋਣ ਨਿਸ਼ਾਨ ਹਾਥੀ ਆ, ਇਹ ਦਿਮਾਗ 'ਚ ਰਹਿਣਾ ਚਾਹੀਦਾ। ਆਉਣ ਵਾਲੀ ਪਹਿਲੀ ਤਰੀਕ ਨੂੰ ਆਪਾਂ ਇੱਕ ਇੱਕ ਵੋਟ ਪਾ ਕੇ ਆਪਾਂ ਇੱਥੋਂ ਹਾਥੀ ਚੋਣ ਨਿਸ਼ਾਨ ਤੇ ਬਲਵਿੰਦਰ ਕੁਮਾਰ ਨੂੰ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੈਣ ਜੀ ਦੇ ਹੱਥ ਮਜ਼ਬੂਤ ਕਰੀਏ। ਇੰਨਾ ਹੀ ਕਹਿਣਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।